ਹੈਲੋ। ਆਹੋ, ਇੱਕ ਇੱਕ ਹਾਂ, ਉਹਦੇ ਤੋਂ ਉਹਦੇ ਤੋਂ ਪਾਣੀ ਥੋੜਾ ਕੰਮ। ਠੀਕ।
ਤੇਰੀ ਬਣਾ ਨੂੰ ਕਹੇ ਨਾ ਬੰਦ ਦੇ ਪੈਟਰੋਲ ਪੰਪ ਤੇ ਮੁੜ ਕੇ ਬਣਾਓ ਬਣਾਓ। ਆਓ ਇੱਧਰ ਹੋ ਜਿਹੜਾ ਕੰਮ ਕਰਨਾ। ਬਾਟੀਆਂ ਲੈ ਲਓ, ਬਾਟੀਆਂ ਲੈ ਲਓ।
ਆ ਜਾਓ, ਬਹਿ ਜਾਓ ਯਾਰ, ਆਜੋ ਆਜੋ। ਓ ਬਿੱਲਿਆ ਆਈ ਲਈਏ, ਓ ਬਿੱਲਿਆ।
ਇੱਧਰ ਦੀ ਲੈਣਾ ਹੀ ਨਹੀਂ।
ਹੈਲੋ, ਹਾਂਜੀ, ਹਾਂ ਹਾਂ।
ਆਹੋ, ਲਾਗੇ ਰਹਿ ਲਾਗੇ। ਆਹੋ, ਸਾਰਾ ਵਿੱਚ ਰਲਾ ਦੂੰ ਪਹਿਲਾਂ ਸੁੱਕੇ ਚ ਰਲਾ ਕੇ ਨਾ, ਮੁੜ ਕੇ ਥੋੜਾ ਥੋੜਾ ਪਾਣੀ ਪਾ ਪਾ ਕੇ ਉਹਨਾਂ। ਹੂੰ।
ਆਵੇ ਆ ਗਿਆ ਮੈਂ, ਬਸ ਪੰਜਾਂ ਮਿੰਟਾਂ ਚ ਆ ਗਏ।
ਆਹ ਮਿੱਟੀ ਇੱਥੇ ਜਮਾ ਕਰੀ ਜਾਂਦੇ
ਉਹ ਭਰ ਕੇ ਇੱਥੇ ਰੱਖ ਲੈ, ਜਿੱਥੇ ਲੋੜ ਪਊਗੀ ਉੱਥੇ ਵਰਤ। ਮੰਨ ਲਓ ਉਧਰ ਉੱਥੇ ਲੋੜ ਪੈ ਗਈ, ਉਧਰ ਸਾਰੇ ਇੱਥੋਂ ਚੁੱਕ ਕੇ ਉੱਥੇ ਲੈ ਗਏ।
ਆਹ ਉਹ ਤਾਂ ਮਿੱਟੀ ਦੀ ਨੋਚ ਇਹ ਨਹੀਂ ਕੋਈ ਵੇਲੋ ਹੈ ਪੂਰੀ ਕਾਮਯਾਬ ਰਹੀ। ਨਹੀਂ ਹੈ ਪੱਥਰ ਹੈਗਾ ਇੱਥੇ?
ਨਹੀਂ, ਆਈ ਜਾਂਦੀ ਵੈਸੇ, ਵਧੀਆ ਆਉਂਦੀ ਕਲੀਅਰ।
ਗੱਡੀਆਂ।
ਸਾਹਿਬ
ਕੋਈ ਨਹੀਂ, ਮਾੜਾ ਮੋੜ ਤੇ ਹੁੰਦਾ ਹੀ ਆ।
ਮਾਈਕ ਕਿਉਂ ਨਹੀਂ ਲਾਇਆ? ਮਿਊਟ ਕਰ ਦੋ, ਮਿਊਟ ਕਰ ਦੋ।
ਕੀ ਭਾਅ ਸੀ?
ਇੱਥੇ ਪਾਣੀ ਪੀ ਗਿਆ।
ਦੋ ਮਿੰਟ ਤੇ ਪਾਣੀ ਖਾਣਾ।
ਨਹੀਂ ਨਹੀਂ, ਉੱਥੇ ਜਾਂਦੇ।
ਅਸੀਂ ਸਭਰਾ ਦੇ ਬੰਨ ਦੇ ਉੱਤੇ ਖੜੇ ਆ।
ਅੱਜ ਪਿੱਛੇ ਬਰਸਾਤ ਘੱਟ ਹੋਈ ਆ ਤੇ ਅੱਜ ਜਿਹੜਾ ਪਾਣੀ ਉਹਦਾ ਜਿਹੜਾ ਤੇਜ਼ ਵਹਾਅ ਸੀ ਉਹ ਥੋੜਾ ਘਟਿਆ। ਅੱਜ ਹੁਣ ਤਿੰਨ ਲੱਖ ਕਿਊਸਿਕ ਪਾਣੀ ਚੱਲਦਾ ਪਿਆ, ਰਾਤ ਰਾਤ ਪਾਣੀ ਹੋਰ ਘਟੂਗਾ ਤੇ ਪ੍ਰਮਾਤਮਾ ਮਿਹਰ ਰੱਖੇ, ਇਸ ਤਰ੍ਹਾਂ ਹੀ ਬਰਸਾਤ ਨਾ ਹੀ ਹੋਵੇ ਤੇ ਆਉਣ ਵਾਲੇ ਸਮੇਂ 'ਚ ਪਾਣੀ ਹੌਲੀ ਹੌਲੀ ਲੱਥੇ ਤੇ ਜਿਹੜੇ ਸਾਡੇ ਭੈਣ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਘਰ ਨੇ ਉਹਨਾਂ ਦਾ ਜੀਵਨ ਆਮ ਵਾਂਗੂ ਹੋਵੇ ਤੇ ਮੁੜ ਕੇ ਗਾਂਹ ਪਾਣੀ ਨਿਕਲੇ। ਅੱਠ ਦਸਾਂ ਦਿਨਾਂ ਦੇ ਵਿੱਚ ਵਿੱਚ ਇਹ ਪਾਣੀ ਮੁੜ ਕੇ ਗਾਂਹ ਨਿਕਲ ਜਾਣਾ। ਉਹਦੇ ਬਾਅਦ ਜਦੋਂ ਵੱਤਰ ਆਉਂਦੀਆਂ ਜ਼ਮੀਨਾਂ, ਜਿਹੜੀਆਂ ਉੱਚੀਆਂ ਜ਼ਮੀਨਾਂ ਉਹ ਲਗਭਗ ਮਹੀਨੇ ਸਵਾ ਮਹੀਨੇ ਚ ਆ ਜਾਣੀਆਂ ਵੱਤਰ, ਜਿਹੜੀਆਂ ਬਹੁਤੀਆਂ ਨੀਵੀਆਂ ਉਹਨਾਂ ਨੂੰ ਕਈਆਂ ਨੂੰ ਢਾਈ ਢਾਈ ਤਿੰਨ ਤਿੰਨ ਮਹੀਨੇ ਵੀ ਲੱਗ ਜਾਣੇ ਆ। ਮੁੜ ਕੇ ਇਹੋ ਕੋਸ਼ਿਸ਼ ਹੋਊਗੀ ਕਿ ਇਹ ਜ਼ਮੀਨਾਂ ਜਿਹੜੀਆਂ ਵਾ ਇਹਨਾਂ ਨੂੰ ਟਰੈਕਟਰ ਨਾਲ ਕਿਰਾਇਆ ਮਾਰ ਕੇ ਪੱਧਰ ਕਰਕੇ ਇਹਨਾਂ ਭਰਾਵਾਂ ਦੀ ਮਦਦ ਕਰਾਂਗੇ, ਪੈਲੀਆਂ ਬਚਾਵਾਂਗੇ ਵੀ। ਡਾਈ, ਬੀ, ਡੀਜ਼ਲ, ਉਹ ਜਿਹੜੀਆਂ ਚੀਜ਼ਾਂ ਮੁੱਢਲੀਆਂ ਲੋੜਾਂ ਉਹ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਭਰਾਵਾਂ ਦੀਆਂ ਪੂਰੀਆਂ ਕਰਾਂਗੇ। ਅਸੀਂ ਆਪਦੇ ਸਰਪੰਚਾਂ ਦੇ ਟਰੈਕਟਰ ਵੀ ਲਾਵਾਂਗੇ, ਮੈਂ ਆਪਦੇ ਟਰੈਕਟਰ ਵੀ ਨਾਲ ਲਾਉਂਗਾ ਵੀ ਇਹ ਯਾਰ ਸਾਡੇ ਭਰਾ ਨੇ। ਜੇ ਕਿਸੇ ਵੇਲੇ ਇੱਕ ਭਰਾ ਦਾ ਕੋਈ ਉੱਨੀ ਇੱਕੀ ਸਮਾਂ ਮਾੜਾ ਹੋ ਜੇ ਤੇ ਫਿਰ ਦੂਜੇ ਭਰਾ ਨੂੰ ਮਦਦ ਕਰਨੀ ਚਾਹੀਦੀ ਹੈ। ਸਾਡੇ ਭਰਾ ਕੋਈ ਇਹਦੇ 'ਚ ਇਹ ਨੀਵੇਂ ਨਹੀਂ ਹੁੰਦੇ ਤੇ ਅਸੀਂ ਕੋਈ ਉੱਚੇ ਨਹੀਂ ਹੁੰਦੇ, ਸਗੋਂ ਇਹ ਭਰਾ ਸਾਡੇ ਉੱਚੇ ਹੁੰਦੇ ਤੇ ਅਸੀਂ ਨਿਉ ਕੇ ਇਹਨਾਂ ਭਰਾਵਾਂ ਕੋਲ ਆਉਂਦੇ ਆ, ਕਿਉਂਕਿ ਪਰਿਵਾਰ ਆ ਜਿਹੜਾ ਪਰਿਵਾਰ ਆ, ਪਰਿਵਾਰ ਕੋ ਹਮੇਸ਼ਾ ਨਿਉ ਕੇ ਹੀ ਆਇਆ ਜਾਂਦਾ। ਜਿੱਥੇ ਪਿਆਰ ਹੋਵੇ, ਜਿੱਥੇ ਇਤਫਾਕ ਹੋਵੇ, ਉੱਥੇ ਹਮੇਸ਼ਾ ਨਿਉ ਕੇ ਹੀ ਚੱਲਣਾ ਚਾਹੀਦਾ। ਇਹ ਸਾਡੇ ਪਰਿਵਾਰ ਨੇ ਹੁਣ ਬਹੁਤੇ ਪਰਿਵਾਰਾਂ ਦੀਆਂ ਜ਼ਮੀਨਾਂ ਜਿਹੜੇ ਇੱਥੇ ਲੋਕ ਸੇਵਾ ਕਰਦੇ ਆ ਨਾ, ਬਹੁਤੇ ਪਰਿਵਾਰਾਂ ਦੀਆਂ ਜ਼ਮੀਨਾਂ ਇੱਧਰ ਉੱਚੇ ਪਾਸੇ ਆ, ਜਿੱਧਰ ਬੰਨ ਤੋਂ ਦੂਜੇ ਬੰਨੇ ਕੋਈ ਖਤਰਾ ਨਹੀਂਗਾ। ਜੇ ਬਾਈ ਚਾਂਸ ਬੰਨ ਨੂੰ ਨੀਕੀ ਹੁੰਦੀ ਵੀ ਆ ਤਾਂ ਵੀ ਇਹਨਾਂ ਦੀਆਂ ਜ਼ਮੀਨਾਂ ਉੱਚੇ ਥਾਂ ਤੇ ਆ। ਪਰ ਉਹ ਸੇਵਾ ਕਿਉਂ ਕਰਦੇ ਪਏ ਆ? ਉਹ ਸੇਵਾ ਤਾਂ ਕਰਦੇ ਪਏ ਵੀ ਜਿਹੜੇ ਉਹਨਾਂ ਨੀਵੇਂ ਥਾਂ ਸਾਡੇ ਭਰਾ, ਉਹਨਾਂ ਦੀਆਂ ਜ਼ਮੀਨਾਂ ਵੀ ਬਚੀਆਂ ਰਹਿਣ। ਤੇ ਇੱਥੋਂ ਦੇ ਭੈਣ ਭਰਾ ਦੇ ਕਰਦੇ ਕਰਦੇ ਸੇਵਾ ਅੰਮ੍ਰਿਤਸਰੋਂ, ਪਰੇ ਖੇਮ ਕਰਨੋਂ, ਇਧਰੋਂ ਬਠਿੰਡਿਓਂ, ਪਟਿਆਲਿਓਂ, ਵੀ ਪੰਜਾਬ ਦੀ ਕਿਹੜੀ ਡਿਸਟ੍ਰਿਕਟ ਆ ਜਿੱਥੋਂ ਇੱਥੇ ਲੋਕ ਆ ਕੇ ਸੇਵਾ ਨਹੀਂ ਕਰਦੇ ਪਏ। ਤੇ ਚਾਹੀਦਾ ਵੀ ਐਵੇਂ ਹੀ ਆ। ਵੇਖੋ ਪੰਜਾਬੀ ਦੇ ਉਹ ਸੂਰਮੇ ਨੇ ਜਿਹੜੇ ਕਿਸੇ ਨੂੰ ਵਿਪਤਾ ਪਵੇ ਦੂਜੀ ਸਟੇਟ 'ਚ ਜਾਂ ਦੂਜੇ ਦੇਸ਼ 'ਚ, ਉੱਥੇ ਜਾ ਕੇ ਲੰਗਰ ਲਾ ਦਿੰਦੇ ਆ, ਉੱਥੇ ਜਾ ਕੇ ਪੈਸਿਆਂ ਦੇ ਲੰਗਰ ਲਾ ਦਿੰਦੇ, ਖਾਣ ਪੀਣ ਦੀਆਂ ਚੀਜ਼ਾਂ ਦੇ ਲੰਗਰ, ਕੱਪੜਿਆਂ ਦੇ, ਦਵਾਈਆਂ ਦੇ, ਹਰ ਤਰ੍ਹਾਂ ਦੀ ਜੋ ਚੀਜ਼ ਦੀ ਲੋੜ ਹੋਵੇ ਉੱਥੇ ਪਹੁੰਚ ਜਾਂਦੇ ਆ। ਤੇ ਇੱਥੇ ਤੇ ਪੰਜਾਬ ਦੇ ਆਪਦੇ ਭਰਾਵਾਂ ਦੇ ਅੱਜ ਬਿਪਤਾ ਪਈ ਆ ਤੇ ਜੋ ਭਰਾ ਭਰਾ ਨਾਲ ਖੜਾ ਹੁੰਦਾ, ਫਿਰ ਜਿੱਥੇ ਬਿਪਤਾ ਪਈ ਹੋਵੇ ਉਹ ਵੀ ਮਹਿਸੂਸ ਨਹੀਂ ਕਰਦਾ, ਬਿਪਤਾ ਕੱਟੀ ਜਾਂਦੀ ਹੈ। ਤੇ ਰਲ ਮਿਲ ਕੇ ਜਿਹੜਾ ਸਮਾਂ ਆ ਉਹ ਕੱਟਾਂਗੇ ਤੇ ਭਰਾਵਾਂ ਦੀ ਬਾਂਹ ਬਣ ਕੇ ਚੱਲਾਂਗੇ।
ਮੰਦਰ ਸਾਹਿਬ, ਇੱਕ ਆਪਾਂ ਉਹਦੀ ਰਾਹ ਦੁਕਾਨ ਥੋੜੀ ਜਿਹੀ ਉਹ ਥੋੜੀ ਜਿਹੀ ਉੱਥੇ ਹੀ ਕਰ ਲਈਏ, ਇੱਧਰ ਆ ਜਾਓ, ਉਹ ਇੱਧਰ ਦੇ ਕੇਸ ਆ ਜਾਓ।
ਲਓ ਜੀ, ਸਭ ਬੱਲੇ ਮੁੰਡੇ।
ਆ ਚਾਰ ਸਿੰਘ।
ਹੂੰ।